ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਬਲਾਕ ਰੁੜਕਾ ਕਲਾਂ ਤੇ ਫਿਲੌਰ ਬਲਾਕ ਸੰਮਤੀ ਦੇ ਪਿੰਡ ਚਚਰਾੜੀ ਤੋਂ ਕਾਹਨਾ ਢੇਸੀਆਂ ਵਾਇਆ ਰੁੜਕੀ ਤੇ ਜੀਟੀ ਰੋਡ ਘੁੜਕਾ ਸੰਗਰੁੰਦੀ ਬੜਾ ਪਿੰਡ ਤੋਂ ਫਲਪੋਤਾ ਤੱਕ ਤਕਰੀਬਨ 16 ਕਿਲੋਮੀਟਰ ਸੜਕ ਬਣਾਉਣ ਦੇ ਕੰਮ ਦੀ ਸ਼ੁਰੂਆਤ ਰਿਬਨ ਕੱਟ ਕੇ ਕੀਤੀ ਗਈ, ਜਿਸ ਤੇ ਲਗਭਗ 1 ਕਰੋੜ 50 ਲੱਖ ਰੁਪਏ ਦੇ ਖਰਚ ਕੀਤੇ ਜਾਣਗੇ। ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਦੇ ਵਿਕਾਸ ਵੱਡੇ ਪੱਧਰ ਤੇ ਕੀਤਾ ਜਾਵੇਗਾ ਤੇ ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੇ ਇਸ ਕੀਤੇ ਕਾਰਜ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਦੇਖੋ ਜੀ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਪਿੱਛੇ ਪੰਜ ਸੜਕਾਂ ਦਾ ਜਿਹੜਾ ਪ੍ਰੋਜੈਕਟ ਸੀਗਾ ਤਕਰੀਬਨ 2.5 ਕਰੋੜ ਦਾ, ਉਹ 'ਤੇ ਕੰਮ ਜਿਹੜਾ ਹੈਗਾ ਨੇਪਰੇ ਚੜ੍ਹਨ ਜਾ ਰਿਹਾ ਆ। ਸੈਕੰਡ ਫੇਸ ਦੇ ਵਿੱਚ ਜਿਹੜੀਆਂ ਹੈਗੀਆਂ ਅਸੀਂ ਚਾਰ ਸੜਕਾਂ, ਜਿਸ ਦੇ ਵਿੱਚੋਂ ਇੱਕ ਸੜਕ ਜਿਹੜੀ ਆ ਇਹ ਕਾਹਨਾ ਢੇਸੀਆਂ ਤੱਕ ਸੜਕ ਬਣਨੀ ਆ। ਜੀਟੀ ਰੋਡ ਆਪਣੇ ਜਿਹੜਾ ਹਾਈਵੇ ਆ, ਜੀਟੀ ਰੋਡ ਚਚਰਾੜੀ ਤੋਂ ਲੈ ਕੇ ਕਾਹਨਾ ਢੇਸੀਆਂ ਤੱਕ ਜਿਹੜੀ ਆ ਤਕਰੀਬਨ 88 ਕੁ ਲੱਖ ਦੀ ਲਾਗਤ ਦੇ ਨਾਲ ਲਗਭਗ 9.5 ਕਿਲੋਮੀਟਰ ਦੀ ਇਹਦੀ ਲੈਂਥ ਬਣਦੀ ਆ। ਇਸ ਲਾਗਤ ਦੇ ਨਾਲ ਜਿਹੜੀ ਇਹ ਸੜਕ ਦਾ ਜਿਹੜਾ ਹੈਗਾ ਆ ਅੱਜ ਅਸੀਂ ਸ਼ੁਰੂਆਤ ਕੀਤੀ ਆ। ਇਹ ਤੇ ਰਿਪੇਅਰ ਮੇਨਟੇਨੈਂਸ ਤੇ ਪ੍ਰੀਮਿਕਸ ਵਗੈਰਾ ਲੁੱਕ ਜਿਹੜੀ ਹੈਗੀ ਆ ਦੁਬਾਰਾ ਇਹ ਪਾ ਰਹੇ ਨੇ ਸਾਥੀ ਹੈਗਾ। ਇਹ ਸੜਕ ਜਿਹੜੀ ਹੈਗੀ ਆ 31 ਮਾਰਚ ਤੱਕ ਅਸੀਂ ਜਿਹੜੀ ਹੈ ਮੁਕੰਮਲ ਕਰ ਦੇਣੀ ਆ। ਦੂਸਰੇ ਪਾਸੇ ਇਸ ਸੜਕ ਨੂੰ ਜਿਹੜੇ ਸੀ ਕਾਫੀ ਪਿੰਡ ਪ੍ਰਭਾਵਿਤ ਹੁੰਦੇ ਸੀ, ਜਿਸ ਤਰ੍ਹਾਂ ਸੁਨੜਾ, ਰੁੜਕੀ ਜਿਹੜਾ ਹੈਗਾ, ਢੇਸੀਆਂ ਹੈ, ਕੁੜਕਾ, ਆਲੇ ਦੁਆਲੇ ਦੇ ਕੋਈ 20 ਕੁ ਪਿੰਡ ਜਿਹੜੇ ਸੀ ਇਹ ਸੜਕ ਦੇ ਨਾਲ ਜੁੜੇ ਸੀ। ਉਹਨਾਂ ਨਿਵਾਸੀਆਂ ਨੂੰ ਜਿਹੜੀ ਸੀ ਕਾਫੀ ਮੁਸ਼ਕਲ ਸੀ, ਇਹ ਨਾ ਜਿਹੜੀ ਉਹ ਮੁਸ਼ਕਲ ਜਿਹੜੀ ਹੈ ਦੂਰ।